ਹਾਂਜੀ, ਬਠਿੰਡੇ ਦੀ ਸਥਿਤੀ ਮੁੜ ਸਥਿਰ ਹੋ ਗਈ ਆ ਤੇ ਜੋ ਕਿ ਸਾਢੇ ਕੁ ਨੌ ਵਜੇ red alert ਜਾਰੀ ਕੀਤਾ ਸੀਗਾ ਆਪਣੇ ਬਠਿੰਡੇ ਵਾਲਿਆਂ ਨੇ, ਤੇ ਉਸ ਟਾਈਮ ਬਲੈਕ ਆਊਟ ਆਲ ਬਠਿੰਡੇ 'ਚ ਕਰ ਦਿੱਤਾ ਗਿਆ ਸੀਗਾ। ਤੇ ਹੁਣ ਦੁਬਾਰਾ ਜਿਹੜਾ ਗਿਆਰਾਂ ਕੁ ਵਜੇ ਤੱਕ ਹੂਟਰ ਵੱਜਿਆ, ਇਹਨਾਂ ਨੇ ਗ੍ਰੀਨ ਲਾਈਟ ਦੇ ਦਿੱਤੀ ਆ ਤੇ ਉਹਦੇ ਕਰਕੇ ਦੁਬਾਰਾ ਲਾਈਟ ਚਲਾ ਦਿੱਤੀ ਗਈ ਹੈ ਬਠਿੰਡੇ ਵਿੱਚ। ਬਲੈਕ ਆਊਟ ਜਿਹੜਾ ਹਟਾ ਦਿੱਤਾ ਗਿਆ ਹੈ, ਪਰ ਫਿਰ ਵੀ ਆਪਣੇ ਕੁਛ ਏਰੀਏ 'ਚ ਜਿਹੜਾ ਹੈਗਾ ਬਠਿੰਡੇ ਜ਼ਿਆਦਾਤਰ ਏਰੀਏ 'ਚ ਬਲੈਕ ਆਊਟ ਹੀ ਹੈ, ਤੇ ਮੇਨ ਮੇਨ ਜਿਹੜੇ ਖੇਤਰ ਹੈ ਉੱਥੇ ਹੀ ਲਾਈਟ ਹੈਗੀ ਹੈ। ਤੇ ਇਹ ਬਠਿੰਡੇ ਦਾ ਰੇਲਵੇ ਸਟੇਸ਼ਨ ਜਿੱਥੇ ਲਾਈਟ ਆ ਚੁੱਕੀ ਆ, ਕਿਉਂਕਿ ਹੁਣ ਜਿਹੜੀ ਸਥਿਤੀ ਆ ਮੁੜ ਸਥਿਰ ਹੋ ਚੁੱਕੀ ਆ, ਠੀਕ ਹੈ। ਤੇ ਬਾਕੀ ਅਪਡੇਟ ਹਜੇ ਜਿਵੇਂ ਜਿਵੇਂ ਮਿਲੀ ਜਾਂਦੀ ਆ ਉਵੇਂ ਉਵੇਂ ਇਹ ਕਾਰਵਾਈ ਹੁੰਦੀ ਰਹਿੰਦੀ ਹੈ, ਠੀਕ ਹੈ। ਤੇ ਇਹ ਜਿਹੜੇ ਹੁਣ ਤੁਸੀਂ ਦੇਖ ਰਹੇ ਹੋ ਬਠਿੰਡਾ ਸਟੇਸ਼ਨ, ਰੇਲਵੇ ਸਟੇਸ਼ਨ ਹੈ ਮੇਨ।